ਤੇਰੀ ਭਗਤ ਤੇਰੀ ਭਗਤ ਭੰਡਾਰ ਜੀ।
ਹੇ ਹਰੀ ਜੀ ਤੇਰੀ ਭਗਤੀ ਦੇ ਭੰਡਾਰੇ, ਹੇ ਹਰੀ ਜੀ ਤੇਰੀ ਭਗਤੀ ਦੇ ਭੰਡਾਰੇ
ਭਰੇ ਬੇਅੰਤ ਬੇਅੰਤਾ।
ਗੁਰ ਸਿੱਖਾਂ ਦੇ, ਬ੍ਰਹਮ ਗਿਆਨੀਆਂ ਦੇ, ਭਗਤਾਂ ਦੇ ਜਿਹੜੇ ਹਿਰਦੇ ਹਨ, ਬੇਅੰਤੀ ਬੇਅੰਤ ਤੋਂ ਭਰੇ ਹੋਏ ਹਨ। ਰਤਨ ਜਵੇਹਰ ਨਾਮ, ਸਤ ਸੰਤੋਖ ਗਿਆਨ, ਸੂਖ ਸਹਜ ਦਇਆ ਕਾ ਪੋਤਾ, ਹਰ ਭਗਤਾਂ ਹਵਾਲਾ ਹੋਤਾ। ਹਰੀ ਦੇ ਭਗਤਾਂ ਦੇ ਹਵਾਲੇ ਇਹ ਦਾਤਾਂ ਮਿਲਦੀਆਂ ਹਨ। ਇੰਨੇ ਭੰਡਾਰੇ ਉਹਨਾਂ ਦੇ ਭਰੇ ਪਏ ਹਨ ਗੁਰਮੁਖ ਪਿਆਰਿਆਂ ਦੇ। ਭਾਗ ਛੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮ, ਪ੍ਰਵਾਨ ਕਰੀ ਸੇਈ ਇਹ ਆਏ ਸਫਲ ਤਿਨਾ ਕੇ ਕੰਮ। ਸੋ ਇਸ ਪ੍ਰਕਾਰ ਤੇਰੀ ਭਗਤੀ ਸੱਚੇ ਪਾਤਸ਼ਾਹ, ਇਸ ਪ੍ਰਕਾਰ ਤੇਰੀ ਭਗਤੀ ਨਿਰਗੁਣ ਦੀ ਦੇ, ਤੇਰੀ ਭਗਤੀ ਸਰਗੁਣ ਸਰੂਪ ਦੀ ਦੇ ਭੰਡਾਰੇ ਗੁਰਸਿੱਖਾਂ ਦੇ ਹਿਰਦੇ ਤੇ ਤੇਰੀ ਸਾਧ ਸੰਗਤ ਜਿੱਥੇ ਜਿੱਥੇ ਵੀ ਹੈ, ਇਹ ਬੇਅੰਤੀ ਬੇਅੰਤ ਭੰਡਾਰੇ ਖਜ਼ਾਨੇ ਭਰੇ ਪਏ ਹਨ, ਜਿਨ੍ਹਾਂ ਨੂੰ ਤੋਟ ਘਾਟਾ ਨਹੀਂ ਆਉਣ ਵਾਲਾ। ਸਭ ਦੇ ਅਖੁੱਟ ਬਾਬਾ ਨਾਨਕਾ, ਹਾਹੇ ਖਰਚ ਧਨ ਮਾਲ, ਅੰਤ ਨਹੀਂ ਆਉਂਦਾ, ਸਿਰਾ ਨਹੀਂ ਆਉਂਦਾ, ਟੋਟਾ ਨਹੀਂ ਆਉਂਦਾ, ਘਾਟਾ ਨਹੀਂ ਕਦੇ ਪੈਂਦਾ। ਐਸੇ ਭੰਡਾਰੇ ਭਰੇ ਪਏ ਹਨ ਗੁਰਸਿੱਖਾਂ ਦੇ ਹਿਰਦੇ ਤੇ ਗੁਰੂ ਕੀ ਸਾਧ ਸੰਗਤ ਰੂਪ ਜਿਹੜੇ ਭੰਡਾਰੇ ਹਨ।